ਜੀ ਬਈ, ਮੇਰਾ ਮੇਰੇ ਕੋਲ ਬਈ C D L ਹੈ ਫਰੋਮ California, ਠੀਕ ਹੈ। ਤੇ ਬਈ ਮੈਂ ਲਾਸਟ ਵੀਕ ਆਪਣੀ ਜੌਬ ਅਪਲਾਈ ਕੀਤੀ ਸੀ, ਇੱਕ ਐਲ ਐਲ ਸੀ ਹੈ, ਪ੍ਰਾਈਮ ਐਲ ਐਲ ਸੀ, ਕਾਫੀ ਵੱਡੀ ਕੰਪਨੀ ਹੈ, ਤੇ ਉਹਨਾਂ ਉਹਨਾਂ ਨੂੰ ਮੈਂ ਆਪਣੀ ਸਾਰੀ ਐਪਲੀਕੇਸ਼ਨ ਫਿਲ ਕਰਕੇ ਸੈਂਡ ਕੀਤੀ ਹੈ।
ਜੀ।
ਤੇ ਬਈ ਉਹ ਉਹ ਜਿਹੜੇ ਨਾ ਉਹਨਾਂ ਅੱਗੋਂ ਰਿਪਲਾਈ ਕੀਤਾ ਬਾਈ ਈਮੇਲ ਕਿ California ਦਾ C D L ਅਸੀਂ ਅਪਰੂਵ ਨਹੀਂ ਕਰ ਰਹੇ, ਨਹੀਂ ਲੈ ਰਹੇ, ਤੇ ਲਿਹਾਜ਼ਾ ਤੂੰ ਤੂੰ ਆਪਣਾ ਅ, ਜਿਹੜਾ ਨਾ C D L ਉਹ ਕਿਸੇ ਹੋਰ ਸਟੇਟ ਵਿੱਚ ਮੂਵ ਕਰਕੇ ਤੇ ਦੁਬਾਰਾ ਅਪਲਾਈ ਕਰ। ਤੇ ਮੇਰਾ ਸਰ ਅਸਾਈਲਮ ਦਾ ਕੇਸ ਲੱਗਾ ਹੋਇਆ ਹੈ ਸਰ, ਮੇਰਾ ਕੇਸ ਵੀ ਤੁਹਾਡੇ ਕੋਲ ਹੀ ਹੈ, ਤੇ ਮੈਂ ਮੈਨੂੰ ਇਹਦੇ ਬਾਰੇ ਹੁਣ ਕੁਛ ਥੋੜ੍ਹਾ ਦੱਸਿਆ ਜਾਏ, ਵਾਈ because ਕਿ ਮੈਂ ਜੌਬ ਦੀ ਵੀ ਜਿਹੜਾ ਨਾ ਅ, ਤਲਾਸ਼ ਵਿੱਚ ਹਾਂ, ਤੇ ਕੁਛ ਮੇਰਾ ਇਹਦੇ ਬਾਰੇ ਹੈਲਪ ਕੀਤੀ ਜਾਏ।
ਹਾਂਜੀ ਮੇਰਾ ਵੀਰ, ਇਹ ਤਾਂ ਦੇਖੋ ਜੀ ਕੰਪਨੀ ਦੀ ਆਪਣੀ ਮਰਜ਼ੀ ਹੁੰਦੀ ਹੈ ਜੀ ਕੀ ਉਹਨਾਂ ਦੀ ਰਿਕੁਆਇਰਮੈਂਟ ਹੈਗੀ ਆ। ਤੇ ਪ੍ਰਾਈਮ ਨੂੰ ਛੱਡ ਕੇ ਹੋਰ ਬਥੇਰੀਆਂ ਕੰਪਨੀਆਂ ਹੈਗੀਆਂ ਮੇਰਾ ਵੀਰ, ਹੁਣ ਤੂੰ ਵੀ ਉਹੀ ਕੰਪਨੀ 'ਚ ਜਾਣਾ ਜਿਹੜੇ ਉਹਨਾਂ ਨੇ ਕਹਿਣਾ ਕਿ ਅਹ, ਆਪਾਂ ਨਹੀਂ ਐਕਸੈਪਟ ਕਰਨਾ, ਸੋ ਇਦਾਂ ਦੀ ਕੰਪਨੀ ਲਈ ਕੰਮ ਹੀ ਨਹੀਂ ਕਰਨਾ ਚਾਹੀਦਾ ਫਿਰ ਜੇ ਤੁਹਾਨੂੰ ਉਹ ਕਹਿ ਰਹੇ ਆ ਕਿ ਰਿਕੁਆਇਰਮੈਂਟ ਆ। ਅਹ, ਮੈਨੂੰ ਹੁਣ ਪੱਕਾ ਨਹੀਂ ਪਤਾ ਕਿ ਤਾਂ ਤੁਸੀਂ ਇੱਕ ਵਾਰੀ ਚੈੱਕ ਕਰ ਲਿਓ ਉਹਨਾਂ ਨਾਲ, ਦੂਜੇ ਡਿਪਾਰਟਮੈਂਟ ਨਾਲ, ਉਹਨਾਂ ਦੇ ਐਚ ਆਰ ਵਗੈਰਾ ਦੇ ਨਾਲ, ਕਿ ਵਾਕਈ ਇਹ ਰਿਕੁਆਇਰਮੈਂਟ ਹੈਗੀ ਆ ਕਿ ਨਹੀਂ ਹੈਗੀ ਆ, ਮੈਨੂੰ ਨਹੀਂ ਪਤਾ, ਕਿਉਂਕਿ ਜੇ ਐਡੀ ਵੱਡੀ ਕੰਪਨੀ ਆ ਤੇ ਉਹ C D L ਨੂੰ ਇਹ ਕਰ ਰਹੀ ਆ। ਤੇ ਇਹਦੇ ਵਿੱਚ ਜਿਹੜੇ ਆਪਣੇ ਤੁਸੀਂ ਜਿਹੜੇ ਲਾਇਰ ਸ਼ਾਇਰ ਹੁੰਦੇ ਨਾ, ਇਹ ਮੋਟਰ ਵਹੀਕਲ ਵਗੈਰਾ ਵਾਲੇ ਹੈਗੇ ਆ, ਉਹਨਾਂ ਵੀ ਗੱਲ ਕਰਕੇ ਦੇਖੋ ਕਿ ਇਸ ਬੇਸ ਤੇ ਉਹ ਜਿਹੜਾ ਸੀਗਾ ਡਿਸਕ੍ਰਿਮੀਨੇਟ ਕਰ ਸਕਦੇ ਆ ਕਿ ਨਹੀਂ ਕਰ ਸਕਦੇ ਆ, California ਦੇ ਲਾਇਸੈਂਸ ਨੂੰ ਡਿਸਕ੍ਰਿਮੀਨੇਟ ਕਰ ਸਕਦੇ ਆ ਉਹ ਕਿ ਨਹੀਂ ਕਰ ਸਕਦੇ ਆ। I am sure ਜਿਹੜੀ ਸਟੇਟ ਆਫ California ਹੈਗੀ ਆ ਉਹ ਇਹਨੂੰ ਟੁੱਟ ਕੇ ਪਾਊਗੀ ਇਸ ਚੀਜ਼ ਨੂੰ, ਜੇ ਉਹ ਜੇ ਵਾਕਈ ਤੁਸੀਂ ਕਹਿ ਰਹੇ ਆ ਚੀਜ਼ ਜੇ ਸੱਚ ਹੈਗੀ ਆ ਤੇ ਕੰਪਨੀਆਂ ਬਿਜ਼ਨਸ ਕਰ ਰਹੀਆਂ California ਦੇ ਵਿੱਚ, ਠੀਕ ਆ, ਟੈਕਸ ਟੂਕਸ ਸਾਰੇ ਜੇ ਬਿਜ਼ਨਸ ਉੱਥੋਂ ਕਰ ਰਹੇ ਆ, ਜੇ ਤੁਹਾਡੀ ਗੱਲ ਦੇ ਵਿੱਚ ਸੱਚਾਈ ਹੈਗੀ ਆ। ਮੈਂ ਉਹ ਵਾਲਾ ਵਕੀਲ ਨਹੀਂ ਹੈਗਾ ਜਿਹੜੇ ਇਹ ਚੀਜ਼ਾਂ ਦੇ, ਮੈਨੂੰ ਲਾਅ ਦੀ ਮਾਹਰਤਾ ਨਹੀਂ ਹੈਗੀ, ਮੈਨੂੰ ਪਤਾ ਨਹੀਂ ਹੈਗਾ ਤੁਹਾਡਾ ਕੇਸ ਹੈਗਾ ਕਿ ਨਹੀਂ ਹੈਗਾ, ਪਰ ਤੁਸੀਂ ਜਾ ਕੇ ਜ਼ਰੂਰ ਕਰੋ। ਆਮ ਸ਼ੋਰ ਜਿਹੜੀ ਸਟੇਟ ਆਫ California ਹੈਗੀ ਆ ਉਹ ਇਸ ਚੀਜ਼ 'ਚ ਬਹੁਤ ਇੰਟਰਸਟਿਡ ਹੋਊਗੀ ਕਿ ਜੇ ਉਹਨਾਂ ਨੂੰ ਜੇ ਕੋਈ ਇਦਾਂ ਕਰ ਰਿਹਾ ਕਿ ਇਹਨਾਂ ਦੇ ਲਾਇਸੈਂਸ ਨੂੰ, ਜਿਹੜਾ ਫੈਡਰਲ ਲਾਇਸੈਂਸ ਹੈਗਾ ਉਹਨੂੰ ਆਪਾਂ ਮਾਨਤਾ ਨਹੀਂ ਦੇਣੀ ਹੈਗੀ। ਤੇ ਤੁਸੀਂ ਜਿਹੜਾ ਸੀਗਾ ਇਹਦੇ ਵਿੱਚ ਬੰਦੇ ਸ਼ੰਦੇ ਆਪਣੇ ਇਕੱਠੇ ਕਰੋ ਸਾਰੇ, ਜਿਹੜੇ ਕਲਾਸ ਕਲੂਸ ਆਪਣੀ ਬਣਾਓ ਤੇ ਵਕੀਲ ਫਾਈਂਡ ਕਰੋ। ਤੇ ਦੂਜੀ ਗੱਲ ਤੁਹਾਡੀ asylum ਦੀ ਆ, ਤੁਹਾਨੂੰ ਪਤਾ ਐਡਰੈਸ ਏਦਾਂ ਨਹੀਂ ਮੂਵ ਕਰ ਸਕਦੇ, ਜਿੱਥੇ ਬੰਦਾ ਰਹਿੰਦਾ ਹੁੰਦਾ ਉਹਦੇ ਹਿਸਾਬ ਨਾਲ ਕੇਸ ਹੁੰਦਾ ਵਾ।
ਜੀ।
ਜੇ ਤੁਸੀਂ ਮੂਵ ਹੁੰਦੇ ਆ ਰੋਜੀ ਰੋਟੀ ਦੀ ਭਾਲ ਦੇ ਵਿੱਚ ਤੇ ਤੁਹਾਡਾ ਕੇਸ ਵੀ ਜਿਹੜਾ ਸੀਗਾ ਉਹ ਵਾਲੇ ਏਰੀਆ ਦੇ ਵਿੱਚ ਮੂਵ ਕਰ ਦਿੱਤਾ ਜਾਊਗਾ।
ਜੀ, ਤੇ ਬਾਕੀ ਅ, ਅ, ਕਈ ਜਿਹੜੇ ਸੂਬੇ ਆ ਉਹ ਕਹਿਣ ਲੱਗ ਗਏ ਸੀ ਇਦਾਂ ਵੀ ਅਸੀਂ ਉਹਨਾਂ ਨੂੰ ਚੱਲਣ ਨਹੀਂ ਦੇਣਾ, ਮੇਬੀ ਉਹਦੇ ਕਰਕੇ ਇਹ ਫੈਸਲਾ ਲੈ ਰਹੇ ਆ। ਤੇ ਬਾਕੀ ਜਿਹੜਾ ਅਟਾਰਨੀ terkiana ਉਹਨਾਂ ਨੇ ਕਿਹਾ ਅ, ਉਹਨਾਂ ਵਕੀਲਾਂ ਦੇ ਨਾਲ ਗੱਲ ਕਰੋ ਜਿਹੜੇ ਇਸ ਤਰੀਕੇ ਦੇ ਨਾਲ ਇਹਨਾਂ ਮਸਲਿਆਂ ਨੂੰ ਜਿਹੜਾ ਉਹ ਨਾਲ ਦੇਖਦੇ ਹੈਗੇ ਆ। ਅ, ਅਗਲੇ ਜਿਹੜੇ ਕਾਲਰ ਨੇ ਅ, ਪਰਮਜੀਤ kaur.
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਭਾਜੀ, ਮੈਂ ਐਕਚੁਅਲੀ ਆਪਣੇ ਬ੍ਰਦਰ ਬ੍ਰਦਰ ਤੇ ਸਿਸਟਰ ਦਾ ਕੀਤਾ ਸੀ ਦੋ ਹਜ਼ਾਰ ਛੇ ਵਿੱਚ ਨਾ ਅਪਲਾਈ, ਅਗਸਤ ਵਿੱਚ, ਤੇ ਕੋਈ ਰਿਸਪੌਂਸ ਨਹੀਂ ਅਜੇ ਤੱਕ। ਹਾਂਜੀ, ਉਹਨਾਂ ਭੇਜਿਆ, ਉਹਨਾਂ ਐਕਚੁਅਲੀ ਪੇਪਰ ਉਹਨਾਂ ਦੇ ਆ ਦੋ ਹਜ਼ਾਰ ਉੱਨੀ ਦੇ ਐਨ ਵੀ ਸੀ ਕੋਲ ਚਲੇ ਗਏ ਆ, ਤੇ ਉਦੋਂ ਬਾਅਦ ਫਿਰ ਕੋਵਿਡ ਸ਼ੁਰੂ ਹੋ ਗਿਆ।